ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬੜੀਆਂ ਕਹਾਣੀਆਂ ਸੁਣੀਆਂ ਹੋਣਗੀਆਂ। ਅੱਜ ਤੁਹਾਨੂੰ ਇੱਕ ਇਮਾਨਦਾਰ ਅਤੇ ਸ਼ਾਤਰ ਚੋਰ ਦੀ ਕਹਾਣੀ ਵੀ ਸੁਣਾਉਣੀ ਆ, ਜੋ ਸਾਬਤ ਵੀ ਹੋਈ ਹੈ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ jalalabad HDFC bank ਦੀਆਂ, ਜਿੱਥੇ ਇੱਕ ਕਸਟਮਰ ਬੈਂਕ ਦੇ ਅੰਦਰ ਪਹੁੰਚਦਾ ਹੈ, ਸਿਕਿਉਰਿਟੀ ਗਾਰਡ ਦੇ ਨਾਲ ਗੱਲਬਾਤ ਕਰ ਰਿਹਾ, ਜਿਸ ਤਰ੍ਹਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਸਿਕਿਉਰਿਟੀ ਗਾਰਡ ਦੇ ਨਾਲ ਗੱਲਬਾਤ ਕਰ ਰਿਹਾ। ਗੱਲਬਾਤ ਕਰਨ ਤੋਂ ਬਾਅਦ ਅੱਗੇ ਬੈਂਕ ਮੁਲਾਜ਼ਮਾਂ ਦੇ ਕੋਲ ਪਹੁੰਚੇਗਾ ਤੇ ਉੱਥੇ ਵੀ ਗੱਲਬਾਤ ਕਰਦਾ ਹੋਇਆ ਨਜ਼ਰ ਆਏਗਾ। ਜਾਣਕਾਰੀ ਮੁਤਾਬਕ ਪਤਾ ਚੱਲਿਆ ਹੈ ਕਿ ਇਹ ਸ਼ਖਸ ਬੈਂਕ ਦੇ ਵਿੱਚ 27 ਤਰੀਕ ਨੂੰ ਕਰੀਬ 11:30 ਵਜੇ ਬੈਂਕ ਦੇ ਵਿੱਚ ਪਹੁੰਚਦਾ ਹੈ ਅਤੇ ਉੱਥੇ ਜਾ ਕੇ ਦੱਸਦਾ ਹੈ ਕਿ ਉਸ ਨੇ ਖਾਤਾ ਖੁਲਵਾਉਣਾ ਹੈ ਅਤੇ ਉਸ ਕੋਲ ਜੋ ਪੇਮੈਂਟ ਹੈ, ਉਸਨੇ ਪੇਮੈਂਟ ਖਾਤੇ ਦੇ ਵਿੱਚ ਜਮ੍ਹਾਂ ਕਰਾਉਣੀ ਹੈ। ਕਰੀਬ ਕਾਫੀ ਟਾਈਮ ਇਹ ਬੈਂਕ ਦੇ ਵਿੱਚ ਅੰਦਰ ਮੌਜੂਦ ਰਹਿੰਦਾ ਹੈ, ਬੈਂਕ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਦਾ ਹੈ, ਜਿਸ ਤਰ੍ਹਾਂ ਤੁਸੀਂ CCTV ਕੈਮਰੇ ਦੀਆਂ ਤਸਵੀਰਾਂ ਆਪਣੇ ਮੋਬਾਈਲ ਫੋਨ ਸਕਰੀਨ ਦੇ ਉੱਪਰ ਦੇਖ ਰਹੇ ਹੋ। ਜਿਸ ਸ਼ਖਸ ਦੇ ਗਲ ਦੇ ਵਿੱਚ ਲਾਲ ਰੰਗ ਦਾ ਇਹ ਸਾਫਾ ਪਾਇਆ ਹੋਇਆ ਹੈ, ਇਹ ਉਹ ਸ਼ਖਸ ਹੈ ਜਿਸ ਨੇ ਇਮਾਨਦਾਰੀ ਅਤੇ ਸ਼ਾਤਰ ਤਰੀਕੇ ਦੇ ਨਾਲ ਚੋਰੀ ਕੀਤੀ ਹੈ। ਤਸਵੀਰਾਂ jalalabad ਦੇ HDFC bank ਦੀਆਂ ਨੇ। ਸਾਰੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕੀ ਚੋਰੀ ਕੀਤਾ ਇਸ ਨੇ, ਕਿਸ ਤਰ੍ਹਾਂ ਚੋਰੀ ਕੀਤਾ, ਕਿ ਕਿਸ ਚੀਜ਼ ਦੀ ਇਮਾਨਦਾਰੀ ਦਿਖਾਈ ਹੈ, ਕੱਲੀ ਕੱਲੀ ਗੱਲ ਅਸੀਂ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਤਾਂ ਬੈਂਕ ਦੇ ਵਿੱਚ ਇਹ ਗੱਲਬਾਤ ਕਰਨ ਤੋਂ ਬਾਅਦ ਜਦ ਇਹ ਬੈਂਕ ਤੋਂ ਬਾਹਰ ਜਾਂਦਾ ਤਾਂ ਉਹ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਰ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਕੈਮਰੇ ਦੀਆਂ ਤਸਵੀਰਾਂ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਇਹ ਬੈਂਕ ਅਧਿਕਾਰੀਆਂ ਦੇ ਨਾਲ ਗੱਲਬਾਤ ਕਰ ਰਿਹਾ ਹੈ, ਖਾਤਾ ਖੁਲਵਾਉਣ ਦੀ ਗੱਲਬਾਤ ਕਰ ਰਿਹਾ, ਪੇਮੈਂਟ ਜਮ੍ਹਾਂ ਕਰਾਉਣ ਦੀ ਗੱਲਬਾਤ ਕਰ ਰਿਹਾ ਹੈ। ਤਾਂ ਉਸ ਤੋਂ ਬਾਅਦ ਜਦ ਇਹ ਬੈਂਕ ਤੋਂ ਬਾਹਰ ਜਾਏਗਾ ਤੇ ਬਾਹਰ ਦੇ ਕੈਮਰੇ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਇਸ ਨੇ ਇਮਾਨਦਾਰੀ ਅਤੇ ਸ਼ਾਤਰ ਤਰੀਕੇ ਦੇ ਨਾਲ ਚੋਰੀ ਕੀਤੀ ਹੈ। ਤਾਂ ਆਓ ਹੁਣ ਦਿਖਾਉਂਦੇ ਹਾਂ ਤੁਹਾਨੂੰ ਬਾਹਰ ਦੀਆਂ ਤਸਵੀਰਾਂ। ਇਹ ਦੇਖੋ ਤੁਸੀਂ, ਇਹ ਬਾਹਰ ਜਾ ਰਿਹਾ ਔਰ ਇਸ ਨੇ ਹੁਣ ਬਾਈਕ ਚੋਰੀ ਕਰਨਾ ਹੈ। ਤੁਸੀਂ ਹੁਣ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਇੱਕ ਸਾਈਡ ਪਹਿਲਾਂ ਗਿਆ, ਦੂਸਰੀ ਸਾਈਡ, ਉਸ ਤੋਂ ਬਾਅਦ ਫਿਰ ਇਹ ਵਾਪਸ ਆਏਗਾ। ਵਾਪਸ ਆਉਣ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਿਸ ਤਰ੍ਹਾਂ ਤੁਸੀਂ ਇਹ CCTV ਕੈਮਰੇ ਦੀਆਂ ਤਸਵੀਰਾਂ ਦੇਖ ਰਹੇ ਹੋ, 27 ਤਰੀਕ ਦੀਆਂ ਇਹ ਤਸਵੀਰਾਂ ਨੇ। ਕਰੀਬ 11:37 ਮਿੰਟ ਦਾ ਸਮਾਂ ਜੋ CCTV ਕੈਮਰੇ ਦੇ ਮੁਤਾਬਕ ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਇੱਕ ਵਾਰ ਤੋਂ ਫਿਰ ਵਾਪਸ ਆਏਗਾ। ਪਹਿਲਾਂ ਤੁਸੀਂ ਜਾਂਦਿਆਂ ਇਸ ਸ਼ਖਸ ਨੂੰ ਦੇਖ ਲਿਆ, ਹੁਣ ਇਹ ਸ਼ਖਸ ਵਾਪਸ ਆਏਗਾ। ਵਾਪਸ ਆਉਣ ਤੋਂ ਬਾਅਦ ਇਸ ਸ਼ਖਸ ਨੇ ਜੋ ਚੋਰੀ ਕੀਤੀ ਹੈ, ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਹ ਚੋਰ ਵਾਕਿਆ ਇਮਾਨਦਾਰ ਹੈ ਤੇ ਨਾਲੇ ਚੋਰੀ ਵੀ ਕਰ ਗਿਆ।
ਹੁਣ ਤੁਸੀਂ ਦੇਖਿਓ, ਇਹ ਸ਼ਖਸ ਪਹੁੰਚ ਚੁੱਕਿਆ ਹੈ, ਇਸ ਨੇ ਚਾਬੀ ਲਗਾ ਰਿਹਾ ਹੁਣ ਔਰ ਚਾਬੀ ਲਗਾ ਕੇ ਇਸ ਮੋਟਰਸਾਈਕਲ ਨੂੰ ਬੜੀ ਹੀ ਆਸਾਨੀ ਦੇ ਨਾਲ ਲੌਕ ਇਸ ਦਾ ਖੋਲ੍ਹਤਾ ਹੈ ਔਰ ਮੋਟਰਸਾਈਕਲ ਪਿੱਛੇ ਕਰਕੇ ਔਰ ਇਸ ਮੋਟਰਸਾਈਕਲ ਨੂੰ ਲੌਕ ਵੀ ਲਾ ਦਿੱਤਾ ਹੈ। ਹੁਣ ਦੂਸਰੇ ਮੋਟਰਸਾਈਕਲ ਨੂੰ ਹੱਥ ਪਾਇਆ ਔਰ ਉਸ ਮੋਟਰਸਾਈਕਲ ਨੂੰ ਪਿੱਛੇ ਕਰ ਦਿੱਤਾ ਹੈ। ਇਹ ਵੀ ਮੋਟਰਸਾਈਕਲ ਉਸਦੇ ਪਸੰਦ ਨਹੀਂ ਆਇਆ। ਹੁਣ ਮੋਟਰਸਾਈਕਲ ਪਸੰਦ ਆ ਗਿਆ ਆ ਤੀਸਰੇ ਵਾਲਾ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਹੁਣ ਇਹ ਮੋਟਰਸਾਈਕਲ ਇਸ ਨੂੰ ਪਸੰਦ ਆਇਆ ਤੇ ਇਸ ਮੋਟਰਸਾਈਕਲ ਦਾ ਵੀ ਲੌਕ ਉਸਨੇ ਬੜੀ ਹੀ ਆਸਾਨੀ ਦੇ ਨਾਲ ਖੋਲ੍ਹ ਲਿਆ ਤੇ ਆਹ ਮਾਰ ਲਈ ਕਿੱਕ ਤੇ ਇਹ ਲੈ ਗਿਆ।